ਵਿਹੜੇ ਦੇ ਵਿੱਚ ਡਾਹੇ ਮੰਜੇ, ਚੇਤੇ ਸੀ ਅੱਜ ਆਏ ਮੰਜੇ। ਵਿਹੜੇ ਦੇ ਵਿੱਚ ਤਾਰਿਆਂ ਥੱਲੇ ਡਾਹ ਲੈਂਦੇ ਸੀ, ਪੱਖਾ ਛੁਰੀਆਂ ਵਾਲਾ ਚਲਾ ਲੈਂਦੇ ਸੀ। ਪੱਖਾ ਛੁਰੀਆਂ ਵਾਲਾ ਚਲਾ ਲੈਂਦੇ ਸੀ। ਕਈ ਵਾਰੀ ਕੋਠੇ ਵੀ ਮੰਜਾ ਚੜ੍ਹਾ ਲੈਂਦੇ ਸੀ। ਲੜੇ ਨਾ ਮੱਛਰ, ਮੱਛਰਦਾਨੀ ਲਾ ਲੈਂਦੇ ਸੀ। ਹੁੰਦੀ ਸੀ ਇੱਕ ਸਿਰਹਾਣੇ ਰੱਖੀ, ਲਾਈਟ ਗਈ ਤੋਂ ਝੱਲ ਲੈਂਦੇ ਸੀ ਪੱਖੀ। ਹੁੰਦੀ ਸੀ ਇੱਕ ਸਿਰਹਾਣੇ ਰੱਖੀ, ਲਾਈਟ ਗਈ ਤੋਂ ਝੱਲ ਲੈਂਦੇ ਸੀ ਪੱਖੀ। ਮੰਜਿਆਂ ਉੱਤੇ ਭੱਜਣਾ ਬੜੀ ਚੌੜ ਸੀ ਕਰਦੇ, ਪੱਖੇ ਮੂਹਰੇ ਪੈਣ ਪਿੱਛੇ ਹੁੰਦੇ ਸੀ ਬੜਾ ਲੜਦੇ। ਪੱਖੇ ਮੂਹਰੇ ਪੈਣ ਪਿੱਛੇ ਹੁੰਦੇ ਸੀ ਬੜਾ ਲੜਦੇ। ਦਾਦਾ ਦਾਦੀ ਦੁਆਲੇ ਜਾ ਬਹਿੰਦੇ ਸੀ, ਦਾਦਾ ਦਾਦੀ ਦੁਆਲੇ ਜਾ ਬਹਿੰਦੇ ਸੀ। ਵੰਨ ਸੁਵੰਨੀਆਂ ਬਾਤਾਂ ਸੁਣ ਲੈਂਦੇ ਸੀ। ਅੰਬਰੀਂ ਤਾਰੇ ਬੰਨ੍ਹ ਦਿੰਦੇ ਸੀ ਖੂਬ ਨਜ਼ਾਰਾ, ਵਿਹੜੇ ਦੇ ਵਿੱਚ ਪਿਆ ਹੁੰਦਾ ਸੀ ਟੱਬਰ ਸਾਰਾ। ਤਾਰੇ ਗਿਣਦਿਆਂ ਗਿਣਦਿਆਂ ਨੀਂਦ ਆ ਜਾਂਦੀ ਸੀ, ਤਾਰੇ ਗਿਣਦਿਆਂ ਗਿਣਦਿਆਂ ਨੀਂਦ ਆ ਜਾਂਦੀ ਸੀ। ਬਾਂਗ ਕੁੱਕੜ ਦੀ ਸੁਬਾਹ ਸਾਨੂੰ ਜਗਾ ਜਾਂਦੀ ਸੀ, ਬਾਂਗ ਕੁੱਕੜ ਦੀ ਸੁਬਾਹ ਸਾਨੂੰ ਜਗਾ ਜਾਂਦੀ ਸੀ। ਹੈਪੀ ਹੁਣ ਨਾ ਕੋਈ ਵਿਹੜੇ ਮੰਜਾ ਡਾਹਵੇ, ਹੈਪੀ ਹੁਣ ਨਾ ਕੋਈ ਵਿਹੜੇ ਵਿੱਚ ਮੰਜਾ ਡਾਹਵੇ। ਹਰ ਕੋਈ ਆਪੋ ਆਪਣੇ ਖੁੱਡਿਆਂ ਵਿੱਚ ਵੜ ਪੈ ਜਾਵੇ, ਹਰ ਕੋਈ ਆਪੋ ਆਪਣੇ ਖੁੱਡਿਆਂ ਵਿੱਚ ਵੜ ਪੈ ਜਾਵੇ।